ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਆਈਆਂ ਨੇ, ਟੌਪ ਕਲਾਸ ਦੀਆਂ ਵਧੀਆ ਕੁਆਲਿਟੀਆਂ ਝੋਟੀਆਂ ਨੇ ਤੇ ਵਧੀਆ <coughs> ਬਾਈ ਨਾਲ ਕਰਦੇ ਆਂ ਗੱਲਬਾਤ। ਇੱਕ ਤੋਕੜ ਗੱਬਣ ਝੋਟੀ ਆਈ ਆ ਫੁੱਲ ਰਿਕਾਰਡ ਵਾਲੀ ਤੇ ਵਧੀਆ ਕੁਆਲਿਟੀ ਝੋਟੀਆਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ।
ਹੋਰ ਭੋਲਾ ਜੀ, ਹੋਰ Mana ਜੀ?
ਸਭ ਵਧੀਆ, ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ, ਹਾਂਜੀ।
ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਿੰਨ ਆ ਚੰਗੇ ਜਾਨਵਰ।
ਠੀਕ ਹੈ ਬਾਈ ਜੀ।
ਇੱਕ ਤੋਕੜ ਗੱਬਣ ਮੈਂਹ।
ਤੋਕੜ ਗੱਬਣ?
ਉੱਚੇ ਬੱਚੇ ਦੀ।
ਤੋਕੜ ਗੱਬਣ ਬਾਈ ਬੜੀ ਆਉਂਦੀ ਫਿਰ।
ਮਹੀਂ ਵੀਰ ਤੋਕੜ ਗੱਬਣ।
ਗੱਬਣ ਵੀਰ ਇੱਕ ਅੱਧਾ ਨਗ ਕੱਢ ਹੀ ਲਈਦਾ।
ਠੀਕ ਹੈ ਜੀ।
ਤੋਕੜਾਂ ਗੱਬਣਾਂ ਮਹੀਆਂ ਵੀ ਤਿੰਨ ਤਿੰਨ ਚਾਰ ਚਾਰ ਵੀ ਲਾਈਨ 'ਚ ਚਲੋ ਪਾਈਆਂ।
ਹਾਂਜੀ, ਹਾਂਜੀ।
ਤੇ ਹਰ ਵਾਰ ਪੀਸ ਆਉਣਗੇ, ਆਉਣਗੇ।
ਇਹ ਰਿਕਾਰਡ ਤੁਹਾਡਾ। ਆਉਣਗੇ।
ਏਰੀਆ ਦੇ ਵਿੱਚ ਪਹਿਲੇ ਨੰਬਰ ਤੇ ਮੇਰੇ ਹਿਸਾਬ ਨਾਲ ਤੋਕੜ ਗੱਬਣ ਮਹੀਂ ਵੱਧ ਆ, ਹਾਂਜੀ, ਚੈਨਲ ਤੋਂ ਗਈ ਹੋਊਗੀ।
ਠੀਕ ਹੈ ਬਾਈ ਜੀ।
ਜਿਹੜੀ ਗੱਲ ਹੈ।
ਹਾਂਜੀ।
ਤੋਕੜ ਗੱਬਣ ਵੀਰ ਥੋੜੀ ਖੁਸ਼ ਹੋ ਕੇ ਮੈਂਹ ਲੈਂਦੇ।
ਹਾਂਜੀ, ਹਾਂਜੀ।
ਫਿਰ ਵੀਰ ਮਹੀਂ ਲਿਆਈ ਦੀ ਵੀ ਚੰਗੀ ਤੋਂ ਚੰਗੀ ਆ ਤੇ ਹਾਂਜੀ। ਫਿਰ ਇਹੋ ਜਿਹੀਆਂ ਮਹੀਆਂ ਕਈ ਵੀ ਜਿਹੜੀਆਂ ਸੱਜਣਾਂ ਵੀ ਸਾਡੇ ਕੋਲ ਬਾਅਦ ਘੁੰਮ ਘੁੰਮ ਆਉਂਦੀਆਂ।
ਹਾਂਜੀ, ਹਾਂਜੀ।
ਵੀ ਚੰਗੇ ਵੀਰਾਂ ਨੂੰ 20-20, 50, 60-60 ਹਜ਼ਾਰ ਨਫਾ ਜਿਹੜੀ ਮਹੀਆਂ ਦੇ ਵਿੱਚ ਹੁੰਦਾ।
ਹਾਂਜੀ।
ਡਬਲ ਹੁੰਦੀਆਂ ਮਹੀਆਂ।
ਹਾਂਜੀ।
ਤੇ ਆਪਣੇ ਕੋਲ ਵੀਰ ਭਰਾ ਜੀ ਜਿਹੜੇ ਜੁੜੇ ਆ, ਚੰਗੀ ਮੈਂਹ ਤੋਕੜ ਗੱਬਣ ਯਕੀਨ ਮਾਨ ਨਾਲ ਲੈਂਦੇ ਆ।
ਹਾਂਜੀ, ਹਾਂਜੀ। ਹਾਂਜੀ।
ਦਿਨਾਂ ਦਾ 5, 7, 10 ਦਿਨਾਂ ਦਾ ਵੱਧ ਘੱਟ ਹੋ ਜੇ।
ਉਹ ਚਲੋ ਮਾਮੂਲੀ ਗੱਲ ਹੋ ਜਾਂਦਾ ਆ, ਫਰਕ ਪੈ ਜਾਂਦਾ।
ਕੋਈ ਮੈਂ ਇਹ ਨਾ ਹੋਊ ਵੀ ਇੱਕ ਵੀ, ਜ਼ਿਆਦੀ ਨਹੀਂ ਤੇ ਵੀਰ ਆ ਸਿਆਲ ਸਿਆਲ ਦੇ ਸੀਜ਼ਨ ਦੇ ਵਿੱਚ 100, 150 ਮਹੀਂ ਆਪਣੀ ਤੋਕੜ ਗੱਬਣੀ ਵਿਕੀ ਹੋਊ।
ਹਾਂਜੀ। ਵਿਕੀ, ਹਾਂਜੀ।
ਇੱਕ ਮਹੀਂ ਨਾ ਹੋਵੇ ਇਹਨਾਂ ਦੇ ਵੀ ਜਿਹੜੀ ਇੱਕ ਖਾਲੀ ਹੋਊ।
ਸਹੀ ਗੱਲ ਹੈ ਜੀ, ਬਿਲਕੁਲ ਸਹੀ।
ਟਾਈਮ ਦਾ ਵਾਧਾ ਘਾਟਾ ਹੋ ਜਾਏ, ਉਹ ਡਾਕਟਰ ਨੇ ਚੈੱਕ ਕਰਨੀ, ਕਹਿ ਨਹੀਂ ਸਕਦੇ।
ਹਾਂਜੀ, ਡਾਕਟਰ ਹੱਥ।
ਜਿਹੜੀ ਗੱਲ ਹੈ ਮਹੀਨੇ
ਚਲੋ ਫਰਕ ਪੈ ਜਾਂਦਾ ਜੋ ਡੰਗਰ ਬੰਦਾ ਘਰਾਂ ਵਾਲਿਆਂ ਭੈਣ ਭਰਾਵਾਂ ਨੂੰ ਥੋੜਾ ਭੁਲੇਖਾ ਆ ਜਾਂਦਾ।
ਹੁਣ ਵੀ ਝੋਟੀ ਅੱਜ 3 ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਜੀ।
3 ਮਹੀਨੇ ਚੈੱਕ ਪਾਸ, ਬਹੁਤ ਚੰਗੀ ਵੱਡੀ ਝੋਟੀ ਜਿਹੜੀ 18-20 ਕਿਲੋ ਝੋਟੀ ਚੱਲ ਕੇ ਦੁੱਧ ਤੇ ਫੇਰ ਆਈ ਹੈ।
ਠੀਕ ਹੈ ਬਾਈ ਜੀ।
ਜੇ ਕੋ ਹੁਣ 12 ਕਿਲੋ ਦੁੱਧ ਨਾਲ ਤਿਆਰ ਹੈ।
ਠੀਕ ਹੈ ਬਾਈ ਜੀ।
ਵੱਡੀ ਝੋਟੀ ਇੱਕ ਤਾਜ਼ੀ ਸੂਈ।
ਹਾਂਜੀ।
ਹਾਂਜੀ।
ਚਲੋ ਜੀ।
ਦੋ ਮਹੀਆਂ ਚੱਲਦੀਆਂ।
ਹਾਂਜੀ।
ਤੇ ਤਿੰਨ ਪਾਉਂਦੇ।
ਠੀਕ ਹੈ ਬਾਈ ਜੀ। ਬਸ ਪਛਾਓ ਲਾਤੀਆਂ ਮੱਝਾਂ।
ਝੋਟੀ ਆ ਵੀਰੇ।
ਇਹ ਸੂਈ ਹੈ?
ਦੂਜਾ ਸੂਆ ਝੋਟੀ ਸੂਈ ਆ, ਜੰਪਲ ਵੇਖ ਝੋਟੀ।
ਦੇਖੋ ਝੋਟੀ ਦਾ ਬੱਚਾ।
ਮਗਰ ਕੱਟਾ।
ਕੱਟਾ ਆ ਗਿਆ।
ਲੇਵੇ ਦੀ ਵੀਰ ਧੱਕ ਜ਼ਰੂਰ ਥੋੜੀ ਜਿਹੀ ਮਾਸਾ ਗਾਂਹ ਲੰਦੀ ਝੋਟੀ।
ਹਾਂਜੀ।
ਪਰ ਚਵਾਵਾਂ ਜਿਹੜਾ ਝੋਟੀ ਦੇ ਕੋਲ ਬੌਲਾ ਹੋਊਗਾ ਹੁਣ 13 ਕਿਲੋ ਹੋਊ।
13 ਕਿਲੋ ਬੌਲਾ। ਤੇ ਜੰਪ ਵਾਲੀ ਝੋਟੀ ਦਾ ਦੇਖੋ, ਬਹੁਤ ਹੀ ਰਿਕਾਰਡ ਵਾਲੀ ਝੋਟੀ ਆ, ਜਿਹਨੂੰ ਕਹਿੰਦੇ
ਕੋਈ ਮਾਸਾ ਬਾਈ ਨਹੀਂ, ਮਾਸਾ ਭਾਲ ਛਾਲਿਆ ਕਦੀ ਉਧਰ ਉਧਰ ਥੋੜੀ ਬਹੁਤੀ ਹੋਣ ਪੈਂਦੀ ਆ।
ਹਾਂਜੀ।
ਬਾਕੀ ਚਵਾ ਪਸਮਾ ਦੀ ਤੇ ਨਿੱਗਰ ਲੇਵੇ ਦੀ, ਦੁੱਧ ਵਾਲੀ ਖਰੀ ਪੂਰੀ ਝੋਟੀ।
ਠੀਕ ਹੈ ਬਾਈ ਜੀ।
ਬੱਚੇ ਦਾ
ਲੈ ਜਾਓ। ਫੜਨੀ। ਧਿਆਨ ਨਾਲ, ਬੱਚੇ ਦੇ ਉੱਧਰ ਹੀ।
ਬੱਚੇ ਦਾ ਜ਼ਿਆਦਾ। ਹਾਂ, ਮੋੜ ਲਿਆ।
ਬੱਚਾ ਬਾਹਰ ਹੀ ਲੈ ਆਉਣਾ ਸੀ ਨਾਲ।
ਕੋਈ ਨਹੀਂ।
ਧਿਆਨ, ਧਿਆਨ ਨਾਲ। ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ। ਬਹੁਤ ਸੋਹਣੀ ਝੋਟੀ ਆ, ਸਾਫ਼ ਸੁਥਰੀ ਕੁਆਲਿਟੀ ਵਾਲੀ ਝੋਟੀ।
ਬਾਕੀ ਵੀਰ ਜਿਹਦੇ ਘਰ ਵੀ ਝੋਟੀ ਲੱਗੀ ਨਾ।
ਹਾਂਜੀ, ਠੀਕ ਹੈ ਜੀ।
ਚੋਣ ਲੱਗੀ ਤੇ ਖੜੇ
ਠੀਕ ਹੈ ਜੀ। ਹਾਂਜੀ।
ਪੂਰੀ ਲੇਵੇ ਵਾਲੀ।
ਠੀਕ ਹੈ ਬਾਈ।
ਕੁਆਲਿਟੀ ਵਾਲੀ ਸਿਰੇ ਦੀ ਝੋਟੀ।
ਚਲੋ ਜੀ, ਬੰਨੋ ਬਾਈ। ਤੇ ਚਵਾ ਚੂ ਬਹਾਨਾ ਬਾਈ, ਐ ਵਧੀਆ ਪੋਲਾ।
ਮੈਂ ਨਾ ਵੀਰ, ਇੱਕ ਵਾਰ ਧਰਤੀ ਪਾੜ ਤੱਕ ਜਾਂਦੀ ਆ।
ਜਿਹੜਾ ਵੀ ਲੱਲੂਗਾ ਨਾ ਮੈਂ ਇੱਥੇ ਆ ਕੇ।
ਹਾਂਜੀ, ਤੇ ਵੇਖੋ।
ਪੂਰੀ ਠੰਡੀ ਝੋਟੀ।
ਬਹੁਤ ਸੋਹਣੀ ਆ, ਹਾਥੀ ਵਾਂਗੂ ਰਾਜੀ ਝੋਟੀ, ਪੂਰੀ ਜੰਪ ਵਾਲਿਆ ਤੇ ਕੱਦ ਬੇਲ ਝੋਟੀ ਦੀ ਬਹੁਤ ਹੀ ਜ਼ਿਆਦੀ ਆ। ਕਾਲੀ ਸ਼ਾਹ।
ਚਵਾ ਤੇ ਵੀਰ ਥਣ ਐ ਕਰਦੀ ਹੈ ਨਾ।
ਹਾਂਜੀ।
ਉਸ ਵੇਲੇ ਬਾਹਰ ਲੱਗ
ਠੀਕ। ਦੱਸੋ ਬਾਈ ਫਿਰ ਕੀ ਇਹਦਾ ਮੁੱਲ ਕਰਦੇ?
ਹਾਂ ਨਾ ਹੀ ਵੀਰ, ਮੁੱਲ ਜੋ ਮਰਜ਼ੀ ਕਰੀਏ, 1,35,000 ਦੀ ਜੈਸ ਨੋ।
1,35,000 ਦੀ। ਠੀਕ ਆ ਬਾਈ, ਕਹਿੰਦੇ ਜੈਸ ਨੋ ਵਾਲਾ ਰੇਟ ਆ, 1,35,000। ਕਰ ਦੋਗੇ ਬਾਈ ਜੀ ਮਾਣ? ਆ ਬੱਚਾ ਜੀ।
ਮੌਕੇ ਤੇ ਕਰ ਦਾਂਗੇ ਥੋੜਾ ਬਹੁਤ।
ਠੀਕ ਆ ਜੀ।
ਜਿਹੜਾ ਵੀ ਵੀਰ ਭਰਾ ਝੋਟੀ ਲੈ ਗਿਆ ਨਾ, ਇੱਕ ਨਾ ਯਾਦ ਕਰੂਗਾ, ਏਡੀ ਜ਼ਿਆਦਾ ਚੰਗੀ।
ਹਾਂਜੀ। ਠੀਕ ਆ ਬਾਈ ਜੀ, ਬਹੁਤ ਸੋਹਣੀ ਝੋਟੀ ਆ, ਸਾਫ਼ ਸੁਥਰੀ, ਅਡਰ ਲੇਵਾ ਕੁਆਲਿਟੀ ਬਹੁਤ ਵਧੀਆ, ਥਣ ਲੱਗਾ ਆ ਤੇ ਵਧੀਆ ਝੋਟੀ ਆ, ਕੁਆਲਿਟੀ ਆ। ਠੀਕ ਆ ਬਾਈ।
ਨਾਲੇ ਆ ਵੀ ਵੀਰ ਤੋਕੜ ਗੱਭਣ।
ਹਾਂਜੀ, ਆਹ ਤੋਕੜ ਗੱਭਣ ਜੀ।
ਤੋਕੜ ਗੱਭਣ, ਗਾਂ ਦੂਜਾ ਸੂਆ ਸੂਈ ਤੇ ਤੀਜੇ ਦੀ ਗਾਂ ਗੱਭਣ ਆ।
ਤੀਜੇ ਦੀ ਗੱਭਣ ਆ।
ਤੇ ਮਹੀਂ ਵੀਰ ਕੋਈ ਇੱਕ ਵਾਰ ਮਹੀਂ ਦੀ ਇੱਕ ਵਾਰ ਬਾਡੀ ਉੱਤੇ ਆ ਕੇ ਵੇਖੇ ਕਿੱਡਾ ਕੱਦ ਵੱਜਦੇ ਮੈਂ।
ਵੇਖੋ ਜੀ, ਉਤੋਂ ਕੱਦ ਬੇਲ ਝੋਟੀ ਬਹੁਤ ਤਗੜੀ ਹੈ, ਜਿਹਨੂੰ ਕਹਿੰਦੇ ਆ।
ਤੇ ਹੁਣ ਦੁੱਧ ਜਿਹੜਾ ਕੰਡੇ ਵਾਲਾ ਮਹੀਂ ਦੇ ਕੋਲ 12 ਕਿਲੋ।
ਠੀਕ ਹੈ ਜੀ।
ਚਵਾ ਪਸਮਾ।
ਝੋਟੀ ਦੀ ਗਾੜੀ ਬੇਲ ਚੈੱਕ ਕਰੋ, ਬਹੁਤ ਵਧੀਆ ਜੰਪਰ ਲੱਗਾ ਝੋਟੀ ਨੂੰ ਤੇ ਕੁਆਲਿਟੀ ਵਾਲੀ ਝੋਟੀ ਹੈ।
ਦੁੱਧ ਵਾਲੀ ਝੋਟੀ ਆ ਵੀਰ ਸਾਰੀ।
ਧਾਰ ਧੂਰ ਬਾਈ ਐ ਵਧੀਆ ਪੋਲੀ।
ਐ ਮੈਂ ਨਾ ਵੀਰ ਰੂੰ ਵਰਗੀ ਪੋਲੀ, ਤਿੰਨਾਂ ਦੀ ਚੈੱਕ ਹੋ ਕੇ ਅੱਜ ਆਈ ਹੈ।
ਠੀਕ ਆ, ਅੱਜ ਹੀ ਹੋਈ। ਠੀਕ ਹੈ।
ਪਹਾੜਾ ਪਾ ਕੇ ਭਾਵੇਂ ਥੱਲੇ ਬਹਿ ਜਾ।
ਠੀਕ ਹੈ ਬਾਈ ਜੀ। ਬਹੁਤ ਹੀ ਸਾਫ਼ ਕੁਆਲਿਟੀ ਝੋਟੀ ਹੈ ਵੀ, ਚਮੜੀ ਚੁੰਮੜੀ ਪੂਰੀ ਵਧੀਆ।
ਬਾਕੀ ਵੀਰ ਮਹਿੰ ਏਡੀ ਜ਼ਿਆਦਾ ਖਰੀ ਪਰੀ ਆ ਵੀ।
ਹਾਂਜੀ।
ਜਿਹੜਾ ਵੀ ਕੋਈ ਵੀਰ ਭਰਾ ਵੀਰ ਤੋਕੜ ਗੱਭਣ ਮਹਿੰ ਲੈਂਦਾ ਨਾ, ਅਸੀਂ ਇੱਕੋ ਗੱਲ ਕਹਿੰਦੇ ਆ ਵੀ ਜਿਹਨੇ ਕਿਸੇ ਨੇ ਲੱਖ ਦੇ ਲਾਗੇ ਪੈਸੇ ਲਾਉਣੇ ਆ, ਉਹ ਮਹੀਂ ਜੇ ਨਾ ਡਬਲ ਹੋਵੇ ਤੇ ਫਿਰ ਫਾਇਦਾ ਨਹੀਂ।
ਵੇਖੋ ਜੀ, ਕਰੋ ਚੈੱਕ, ਬਹੁਤ ਸੋਹਣਾ ਥਣ ਲੱਗਾ, ਪਿੱਠ ਪੁੜਾ ਬਹੁਤ ਸਾਫ਼ ਆ, ਸੁਥਰਾ, ਪਤਲੀ ਚਮੜੀ ਦੀ ਝੋਟੀ ਆ, ਸਿੰਗਲ ਹੱਡੀ ਦੀ ਕੁਆਲਿਟੀ ਦੀ। ਠੀਕ ਹੈ।
ਗੱਭਣ ਮਹੀਂ ਦੇ ਵੀਰ ਜਿਹੜੇ ਵੀ ਵੀਰ ਭਰਾ ਨੇ ਪੈਸੇ ਲਾਉਣੇ ਆ, ਉਹਨੇ ਇਹੋ ਗੱਲ ਕਹਿਣੀ ਆ ਵੀ ਨਾਲ ਚੰਗਾ ਜੇ।
ਵੀ ਚਲੋ ਗਾਂ ਵਾਸਤੇ ਨਾਲੇ ਚੀਜ਼ ਬਣ ਜਾਂਦੀ ਹੈ ਨਾ।
ਜਿਹੜੀ ਗੱਲ ਇੱਕ ਤੇ ਹੁੰਦਾ ਵੀ ਕਈ ਵੀਰ ਭਰਾ ਪੈਸੇ ਵਟਣ ਵਾਸਤੇ ਲੈਂਦੇ, ਇੱਕ ਬੜੀ ਵੱਡੀ ਆਸ ਹੋ ਜਾਂਦੀ ਤੋਕੜ ਗੱਭਣ ਜਿਹੜੀ ਮਹਿੰ ਹੁੰਦੀ।
ਟੈਗ ਪਿਆ ਆ, ਸਰਕਾਰੀ ਟੈਗ ਆ, ਵੇਖ ਲਓ, ਵਧੀਆ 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 ਝੋਟੀ, ਦੁੱਧ ਚੋਣ ਵਾਲੀ ਝੋਟੀ ਆ, ਕੁਆਲਿਟੀ ਵਾਲੀ।
ਸਿਰੇ ਦੀ ਝੋਟੀ ਆ।
ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਭਾਵੇਂ 1.10, 1.5।
ਹਾਂਜੀ।
ਜਿਹੜੀ ਹਾਂ ਤੇ ਨਾ ਝੋਟੀ ਹੋਊਗੀ।
ਹਾਂਜੀ।
ਜੈਸ ਨੋ ਹੀ 95,000।
95,000 ਦੀ?
95,000।
ਯੈਸ ਨੋ ਬਾਈ ਕਹਿੰਦਾ ਰੇਟ 95,000। ਪੂਰਾ ਵੱਡੀ ਝੋਟੀ ਆ, ਜੰਪ ਵਾਲ ਪੂਰਾ ਝੋਟੀ ਦਾ, ਪੂਰਾ ਗਾਡਰ ਆ, ਕੁਆਲਿਟੀ ਵਾਲੀ ਝੋਟੀ ਆ। ਠੀਕ ਆ ਬਾਈ ਜੀ, ਓਕੇ।
ਯਾਦ ਕਰੂਗੀ।
ਓਕੇ ਜੀ।
ਗਾੜੀ ਮਹੀਂ ਵਿਖਾਉਂਦੇ ਆ ਵੀਰ, ਪੁਰਾਣੀ ਪੁਰਾਣੇ ਰਿਵਾਜ ਦੀ ਮਹੀਂ, ਅਸਲੀ ਜਫਰਾਬਾਦੀ ਮਹੀਂ ਆ।
ਲਓ ਜੀ। ਠੀਕ ਹੈ ਜੀ।
ਪੂਰੀ ਕੁਆਲਿਟੀ ਵਾਲੀ ਸਿਰੇ ਦੀ ਮਹੀਂ ਤਕੜ। ਹਾਂਜੀ। ਤੇ ਦੁੱਧ ਵਾਲੀ।
ਠੀਕ ਹੈ ਜੀ। ਦੇਖੋ ਜੀ।
ਵੀਰ, ਮਹੀਂ ਦੇ ਸਿੰਗਾਂ ਨਾ ਵੇਖੇ।
ਪੁਰਾਣੇ ਜ਼ਮਾਨੇ ਦੀ ਮੱਝ।
10 ਕਿਲੋ ਮਹੀਂ, 10 ਕਿਲੋ ਮਹੀਂ ਕੋ ਦੁੱਧ ਆ।
ਠੀਕ ਹੈ ਜੀ।
10 ਕਿਲੋ ਦੁੱਧ, ਮਗਰ ਕੱਟਾ ਤੇ ਮਹੀਨੇ ਡੇਢ ਦੀ ਮਹੀਂ ਸੂਈ।
ਇਹ ਆਪਣੇ ਪਿੰਡੋਂ ਹੀ ਮੱਝ ਲਈ ਗਵਾਂਢੀਆਂ ਕੋ, ਉਹ ਜਿਹੜੀ ਸਾਹਮਣੇ ਕੋਠੀ ਸਟਾਰ ਵਾਲੀ।
ਸਾਹਮਣੇ ਵੀਰ ਮਹੀਂ ਸੀ ਤੇ ਬੜੀ ਜ਼ਿਆਦਾ ਚੰਗੀ ਤੇ।
ਠੀਕ ਹੈ ਜੀ। ਬੜੀ ਪੁਰਾਣੀ ਰਵਾ ਆ, ਪੁਰਾਣੀ ਮੱਝ ਆ ਇਹ।
ਬੰਦੇ ਸੁੱਤੇ ਗੱਡੀਆਂ 'ਚ।
ਪਰ ਗੱਡੀ ਕਹਿੰਦੇ ਆ, ਮੱਝ ਪੂਰੀ ਜਾਨ ਵਾਲੀ ਆ, ਕੁਆਲਿਟੀ ਵਾਲੀ ਆ, ਥਣ ਥੁਣ ਵੇਖੋ ਮੈਂਹ ਦਾ।
ਇਹ ਮਹੀਂ ਨਾ।
ਠੀਕ ਹੈ ਜੀ।
ਸਿੰਘ ਵੀਰ ਦੋਵੇਂ ਵੇ ਹਾਕੀ ਵਾਂਗੂ ਮੁੜੇ ਗਾੜੀ।
ਹਾਕੀ ਬਣੀ ਆ ਤੇ ਹਾਕੀਆਂ।
ਮਹੀਂ ਜ਼ਬਰ ਆ, ਕੁਆਲਿਟੀ ਦੁੱਧ ਵਾਲੀ।
ਠੀਕ ਹੈ ਜੀ।
ਵੀਰ ਕਹਿੰਦੇ
ਉਹ ਸਾਹਮਣੇ ਕੋਠੀ ਆ ਸਟਾਰ ਵਾਲੀ, ਤੇ ਵੀਰ ਨੇ ਹੁਣ ਗਾਵਾਂ ਪਾਲੀਆਂ ਸੀ ਤੇ ਮਹੀਆਂ ਦੇ ਤੀਆਂ, ਝੋਟੀਆਂ ਵੀ ਦੇ ਤੀਆਂ।
ਮਹੀਂ ਵੀਰ ਥੋੜੀ ਚਲੋ ਸੇਵਾ ਘੱਟ ਹੋਈ ਹੈ।
ਹਾਂਜੀ।
ਨਸਲ ਬੜੀ ਮਹੀਂ ਦੁੱਧ ਵਾਲੀ।
ਠੀਕ ਜੀ।
ਆ ਵੀਰ ਨੌਕਰੀ ਨੌਕਰੀ ਕਰਦਾ ਸੀ ਨਾ ਤਾਂ ਕਰਕੇ।
ਠੀਕ ਹੈ, ਨੌਕਰ ਵਾਲਾ ਕੰਮ ਤੇ। ਪੂਰੀ ਠੰਡੀ ਧੀਰੀ। ਚਵਾ ਚੂ ਵਧੀਆ ਦਾ। ਬੱਚਾ ਕੀ ਮਗਰ, ਕੱਟੀ ਤੇ ਕੱਟਾ ਹੈ?
ਮਗਰ ਵੀਰ ਕਟਾ ਆ ਗਿਆ।
ਕਟਾ ਆ ਗਿਆ।
ਮਗਰ ਕਟਾ ਆ ਗਿਆ।
ਆਹ ਮੱਝ। ਠੀਕ ਹੈ ਜੀ। ਆ ਬੱਚਾ।
ਮਗਰ ਕਟਾ ਤੇ 1.5 ਮਹੀਨੇ ਦੀ ਸੂਈ ਆ।
ਠੀਕ। ਹਾਂਜੀ।
ਦੁੱਧ ਲਾ ਕੇ ਦਿੰਦੇ ਤੇ ਜਵਾਬ ਸਮਾਜ ਦੀ ਵਧੀਆ, ਦੁੱਧ ਹੈਗਾ 10 ਕਿਲੋ।
ਠੀਕ ਹੈ ਜੀ।
9 ਕਿਲੋ ਕੋ ਕਰਕੇ ਲੈ ਜੇ।
ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀ ਬਿਲਕੁਲ ਜਾਇਜ਼ ਹੈ।
ਹਾਂਜੀ।
ਸਿੰਘ ਵੀਰ।
ਸੇ ਹਾਕੀਆਂ ਹਾਕੀਆਂ ਬਣੀਆਂ।
ਹਾਕੀਆਂ।
ਹਾਂਜੀ।
ਹਾਂ ਨਾ ਹੀ 50,000 ਦੀ।
50,000 ਦੀ?
50,000।
ਯੈਸ ਨੋ? ਲਓ ਜੀ।
50,000 ਦੀ ਮਹੀਂ, ਪਰ ਮਹੀਂ ਜਿਹੜਾ ਵੀਰ ਭਰਾ ਲੈ ਗਿਆ ਨਾ,
ਬਾਕੀ
ਤੋਹਫਾ ਹੀ ਆ ਇਹ।
ਤੋਹਫਾ, ਯਾਦ ਕਰੂਗਾ ਕਿਤੇ ਵੀ ਮਹੀਂ ਘੱਲੀ ਆ।
ਦੇਖੋ ਇਹ ਚੱਡਾ ਵੇਖੋ ਕਿੱਡਾ ਲੰਮਾ ਲੱਗਾ, ਥਣ ਵੇਖੋ, ਥਣ ਤੇ 2 ਲੱਖ ਵਾਲੀ ਮੱਝ ਵਾਂਗੂ ਲੱਗਾ।
ਨਹੀਂ।
ਵੀਰ ਚਵਾ ਹੀ ਬੜਾ
ਹਨਾ।
ਚਵਾ ਬੜਾ, ਫਿਰ ਕਿਤੇ ਇਹੋ ਜਿਹੀ ਮਹੀਂ ਗਈ ਨਾ।
ਖੂਬੀਆਂ ਵਾ ਇਹਦੇ ਚ। ਹਾਂਜੀ।
ਫਿਰ ਮਹੀਂ ਦੱਸੂਗੀ ਵੀ ਚੀਜ਼ ਕੀ ਹੈ।
ਨਹੀਂ, ਇਹੋ ਜਿਹਾ ਸ਼ਦਾਨਾ ਜਿਹਾ ਮੱਝ ਦੁੱਧ ਬੜਾ ਦਿੰਦੀਆਂ ਹੁੰਦੀਆਂ ਇਹ।
ਬੜਾ ਦੁੱਧ ਦਿੰਦੀਆਂ ਵੀ, ਡੱਕੇ
ਧੱਕੇ ਚਾੜ੍ਹ ਦਿੰਦੀਆਂ ਵੀਰ।
ਇਹ ਫੇਲ ਕਰਦੇ ਚੰਗੀਆਂ ਭਲੀਆਂ ਨੂੰ ਹੀ।
ਚੰਗੀਆਂ ਭਲੀਆਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਚਲੋ।
ਗੱਲ ਹੈ ਵੀਰ, ਆਹ ਕੁੱਖ ਮਹੀਂ ਦੀ ਵੇਖ ਕਿੱਡੀ ਚੰਗੀ, ਪੂਰੀ ਮਹੀਂ ਨਸਲੀ, ਥੋੜੀ ਸਾਂਭ ਚਲੋ ਘੱਟ ਹੋਈ ਆ।
ਹਾਂਜੀ, ਹਾਂਜੀ।
ਬਾਕੀ ਇਹ ਨਹੀਂ ਗੱਲ ਵੀਰ, ਵੱਡੀ ਗੱਲ ਹੁੰਦੀ ਆ ਵੀ ਪਿੰਡ ਝੋਨੇ ਵਾਲਾ ਪਿੰਡ ਪੁਰਾਣੀ ਹੁੰਦੇ ਪੈਂਦਾ।
ਹਾਂਜੀ, ਹਾਂਜੀ।
ਕੋਈ ਇਹ ਨਾ ਆਖੇ ਵੀ ਮੈਂ ਮਾਣੇ ਦੇ ਪਿੰਡੋਂ ਮਹੀਂ ਲੱਲੀ। ਹਾਂਜੀ। ਉਹ ਆ, ਅਸੀਂ ਇਹ ਗੱਲ ਕਹਿੰਦੇ ਆ, ਪਹਿਲੋਂ ਮਹੀਂ ਵੇਚਣੀ ਲੈਣੀ, ਵੀਰ ਭਰਾ ਮਾਣ ਕਰਦੇ, ਫੋਨ ਪਹਿਲਾਂ ਸਾਨੂੰ ਕਰਦੇ ਆ ਜਿਹੜੀ ਗੱਲ ਆ।
ਫੋਨ ਆ, ਹਾਂਜੀ, ਹਾਂਜੀ। ਜਦੋਂ ਸੁਨੇਹਾ ਘੱਲਦੇ ਆ ਘਰ।
ਸਾਡੀ ਵੇਖੀ ਕੋਈ ਮਹੀਂ ਲੈ 100 ਰੁਪਏ।
ਉਹ ਲੈ ਉਹ ਤੇ ਚਲੋ ਵੇਖੀ ਵੱਖਰੀ ਗੱਲ ਆ, ਉਹ ਵੀ ਭਰਾ ਹਰ ਕੋਈ ਪਿੰਡ ਦਾ ਪਿਆਰ ਕਰਦਾ, ਪਹਿਲਾਂ ਸਾਨੂੰ ਦੱਸ ਕੇ ਜਾਂਦਾ।
ਲੈ ਜੇ ਤੇ ਲੈ ਜੇ। ਦੱਸ ਕੇ ਫਿਰ।
ਮੈਂ ਪਹਿਲਾਂ
ਇੱਕ ਇਹ ਗੱਲ ਆ ਵੀ ਸਭ ਤੋਂ ਪਹਿਲਾਂ ਕੋਈ ਕਹਿ ਦੂਗਾ ਕਿ ਮਹੀਂ ਵੇਚਣੀ ਆ, ਦੇਖੋ ਆਹ ਆ ਤੇ ਆਹ ਗੱਲ ਆ।
ਆਹ ਹੈ ਪਿਆ।
ਜਿਹੜੀ ਗੱਲ ਆ।
ਹਾਂਜੀ, ਪਿੰਡ ਦੇ ਪੂਰਾ ਮਾਣ ਕਰਦੇ।
ਜਿਹੜੀ ਗੱਲ ਹੈ, ਚੰਗੇ ਚੰਗੇ ਵੀਰ।
ਬਾਕੀ ਵੀਰ ਐਵੇਂ ਲੋਕੀ ਪੈਸੇ ਜ਼ਿਆਦਾ, ਪੈਸੇ ਨਾਲ ਚੀਜ਼ ਮਿਲਦੀ ਆ।
ਹਾਂਜੀ, ਹਾਂਜੀ।
ਜਿਹੜੀ ਗੱਲ ਆ।
ਜਦੋਂ ਪੈਸੇ ਨਹੀਂ ਕਿਸੇ ਚੀਜ਼ ਦੇ ਲਾਉਣੇ, ਕਿੰਨੇ ਡੰਗਰ ਦੇਣੇ?
ਸਹੀ ਗੱਲ ਬਾਈ।
ਜਾਨਵਰ ਸਾਫ ਤੇ ਸੁਥਰੇ ਵੀਰ ਆਪਣੇ ਕੋਲ ਲਿਆਈਦੇ ਆ।
ਹਾਂਜੀ, ਹਾਂਜੀ।
ਲਗਾਤਾਰ ਹੀ 4-5 ਦਿਨ ਹੋ ਚੱਲੇ ਆ ਵੀਰੇ, ਰੋਜ਼ ਆਉਂਦੀ ਹੈ। ਜੇ ਮਾਲ ਸਾਫ ਹੈ, ਚੰਗਾ ਵਿਕਦਾ ਤੇ ਫੇਰ ਹੀ।
ਸਹੀ ਗੱਲ ਬਾਈ ਜੀ। ਸਭ ਤੋਂ ਪਹਿਲੀ ਗੱਲ ਸ਼ੁਰੂ ਤੋਂ ਹੀ ਬਾਈ ਕੋਈ ਗੱਲ ਕਹੀ ਵੀ ਦੁੱਧ ਦਾ ਧੋਤਾ ਇੱਥੇ ਕੋਈ ਨਹੀਂ ਆ।
ਧੋਤਾ ਵੀਰ ਅਸੀਂ ਇਹ ਗੱਲ ਕਹਿੰਦੇ ਕੋਈ ਨਹੀਂ, ਮਾਲ ਡੰਗਰ ਆ।
ਇਹ ਚੁਬਾਰੇ ਕਰਮਾਂ ਵਾਲੇ ਮਾੜੇ ਵੀ ਆ ਜਾਂਦੇ ਆ, ਚੰਗੇ ਵੀ ਆ ਜਾਂਦੇ ਆ, ਹਨਾ।
ਇੱਥੇ ਕੋਈ ਜਿੱਦਣ ਵਾਲੀ ਗੱਲ ਨਹੀਂ ਆ, ਕਿਸੇ ਵੇਲੇ ਘਰ ਦੀ ਮਹੀਂ ਸੂ ਕੇ ਵੀ ਝੂਠ।
ਹੁਣ ਘਰ ਦੇ ਸਾਡੀਆਂ ਮਹੀਆਂ ਵੇਖੋ ਹਨਾ ਲੱਗੀਆਂ ਤੇ ਕਈ ਵਾਰ ਉਹ ਵੀ ਢਿੱਲੀਆਂ ਮੱਠੀਆਂ ਹੋ ਜਾਂਦੀਆਂ।
ਨਹੀਂ, ਮਹੀਆਂ ਨੂੰ ਤੇ ਵੀਰ ਇੱਕ ਦਿਨ ਆਪਣੀਆਂ ਨੂੰ ਵੰਡ ਨਾ ਪਾਈਏ ਤੇ ਸਾਰਾ ਮਾਲ ਹੀ 10-20 ਕਿਲੋ ਬੈਕ ਮਾਰ ਜਾਂਦਾ।
ਮਾਰ ਜਾਂਦਾ।
ਗੱਲ ਇਹ ਕਿ ਸੇਵਾ ਕਰੀਏ ਫੇਰ।
ਚਲੋ ਬਾਈ, ਬੋਲ ਐਡਰੈਸ।
ਫੋਨ ਨੰਬਰ ਵੀਰ ਜੀ ਹੈਗਾ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ, ਜਿੰਨੀ ਸੰਗਤ ਜੁੜੀ ਆ।
ਹਾਂਜੀ ਬਾਈ।
ਸਾਰਿਆਂ ਦਿਲੋਂ ਧੰਨਵਾਦ ਕਰਦੇ।
ਧੰਨਵਾਦ, ਸਤਿ ਸ੍ਰੀ ਅਕਾਲ।